ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇਹ ਦੱਸਣਾ ਜੀ, ਅੱਜ ਦੋ ਨਵੰਬਰ ਨੂੰ ਜੀ ਪਿੰਡ ਰੜ ਦੇ ਵਿੱਚ ਜੀ ਨਵੇਂ ਕੱਟ ਪੀਸ ਆ ਚੁੱਕੇ ਹੈ। ਪਲੇਨ ਕੱਟ ਪੀਸ ਰਹਿਣਗੇ, ਹਰ ਤਰ੍ਹਾਂ ਦਾ ਸਟੱਫ ਰਹੂਗਾ ਜੀ। ਟੈਬੀ, crush, Fendi, Fendi print, glass organ organza, ਸਾਰੇ ਤਰ੍ਹਾਂ ਦੇ ਸਟੱਫ ਹੋਣਗੇ ਇਸ ਕੱਪੜੇ ਦੇ ਵਿੱਚ। ਇੱਕ ਆਪਣੇ ਕੋਲ ਇਹਦੇ ਵਿੱਚ ਥੋੜ੍ਹੇ ਜਿਹੇ ਪੀਸ ਨੈਚੁਰਲ ਕਰੇਵ ਦੇ ਵੀ ਮੇਰੇ ਖਿਆਲ 'ਚ ਆਏ ਆ, ਅਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹਿਣਾ ਜੀ ਇਹਨਾਂ ਪੀਸਾਂ ਦਾ ਜੀ। ਇਹ ਅੱਜ ਜੋ ਪੀਸ ਰਹਿਣਗੇ ਜੀ, ਢਾਈ ਮੀਟਰ ਦੀ ਕੱਟ ਰਹਿਣੀ ਹੈ ਸਾਰੇ ਪੀਸਾਂ ਦੀ। ਅੱਗੇ ਕੱਟ ਹੁੰਦੀ ਸੀ ਸਾਢੇ ਤਿੰਨ ਮੀਟਰ ਦੀ, ਪਰ ਅੱਜ ਜੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਚਾਰ ਸੌ ਪੰਜ ਪੀਸ ਨੇ ਟੋਟਲ। ਕੱਟ ਰਹੂਗੀ ਢਾਈ ਮੀਟਰ ਦੀ ਅਤੇ ਇੱਕ ਪੀਸ ਦਾ ਰੇਟ ਰਹਿਣਾ ਇੱਕ ਸੌ ਪੱਚੀ ਰੁਪਏ ਦਾ ਜੀ। ਇੱਕ ਸੌ ਪੱਚੀ ਰੁਪਏ ਦਾ ਪੀਸ ਰਹਿਣਾ। ਜਿਵੇਂ ਦੋ ਸੂਟ ਦੋ ਪੀਸ ਲਿਜਾ ਕੇ ਪੰਜ ਮੀਟਰ ਕੱਪੜਾ ਢਾਈ ਸੌ ਰੁਪਏ ਦਾ ਬਣਨਾ ਜੀ। ਕੁਆਲਿਟੀ ਆ ਬਹੁਤ ਵਧੀਆ ਜੀ ਆਪਣੇ ਫੈਬਰਿਕ ਦੀ ਹੈ ਜੀ। ਆਪਣੇ ਜੋ ਕੱਟ ਪੀਸ ਹੈ ਜੀ, ਥੋੜ੍ਹੇ ਜਿਹੇ ਬਹੁਤ ਹੀ ਚੰਗੇ ਘਰ ਦੇ ਕੱਟ ਪੀਸ ਨੇ। ਬਾਕੀ ਤੁਸੀਂ ਲੈ ਕੇ ਗਏ ਹੋ ਜੀ, ਤਾਂ ਜਿਨ੍ਹਾਂ ਨੂੰ ਪਤਾ ਹੈ, ਤੁਹਾਨੂੰ ਇਹੀ ਦੱਸਣ ਦੇ ਲਈ ਇਨਫੋਰਮ ਕਰਨਾ ਹੈ ਕਿ ਨਿਊ ਕੱਟ ਪੀਸ ਆ ਰਹੇ ਹੈ ਪਿੰਡ ਰੜ ਦੇ ਵਿੱਚ ਜੀ, ਜਗਸੀਰ ਸਿੰਘ ਦੇ ਘਰੇ ਜੀ। ਹਾਂਜੀ, ਜੋ ਜੋ ਵੀ ਕਸਟਮਰ ਪਹਿਲਾਂ ਲੈ ਕੇ ਗਿਆ, ਜੋ ਦੁਬਾਰਾ ਤੋਂ ਲੈ ਕੇ ਜਾਣਾ ਚਾਹੁੰਦੇ ਜੀ, ਉਹ ਵਿਜ਼ਿਟ ਕਰਨ ਜੀ। ਕੋਈ ਨਿਊ ਕਸਟਮਰ ਹੈ ਜੀ, ਜੋ ਰੜ ਪਿੰਡ ਦੇ ਬਿਲਕੁਲ ਨਾਲ ਨੇ, ਉਹ ਜ਼ਰੂਰ ਵਿਜ਼ਿਟ ਕਰਨ ਜੀ। ਖੋਖਰ, ਮੰਡੀ ਕਲਾਂ, ਚੌਕੇ, ਪਿੱਥੋਂ, ਬੁਰਜ ਢਿਲਮਾ ਜੀ, ਉੱਭਾ ਪਿੰਡ ਜੀ, ਜਿਨ੍ਹਾਂ ਨੂੰ ਰੜ ਨੇੜੇ ਪੈਂਦਾ ਜੀ, ਪਿੰਡ ਝੱਬਰ ਜੀ, ਪਿੰਡ ਅਕਲੀਆ, ਰੂੜੇਕੇ ਜੀ, ਪੱਖੋ ਕਲਾਂ, ਇਹ ਸਾਰੇ ਨਜ਼ਦੀਕੀ ਪਿੰਡ ਨੇ ਜੀ ਰੜ ਦੇ। ਅਤੇ ਤੁਸੀਂ ਜੇ ਕੱਟ ਪੀਸ ਲਿਜਾਣਾ ਚਾਹੁੰਦੇ ਹੋ ਜੀ, ਇਹ ਸਾਰੇ ਇੱਕ ਸੌ ਪੱਚੀ ਰੁਪਏ ਦਾ ਪੀਸ ਰਹਿਣਾ ਜੀ ਢਾਈ ਮੀਟਰ ਦਾ। ਦੋ ਪੀਸ ਢਾਈ ਸੌ ਰੁਪਏ ਦੇ ਅਤੇ ਚਾਰ ਪੀਸ ਪੰਜ ਸੌ ਰੁਪਏ ਦੇ। ਕੁਆਲਿਟੀ ਏ ਕਲਾਸ ਹੈ ਜੀ। ਜਲਦੀ ਦੇ ਵਿੱਚ ਅੱਜ ਮੈਂ ਵੀਡੀਓ ਬਣਾ ਰਿਹਾ ਜੀ, ਕਿਉਂਕਿ ਇਹ ਮਾਲ ਅਸੀਂ ਛੱਡਣ ਜਾ ਰਹੇ ਹਾਂ ਜੀ ਪਿੰਡ ਰੜ ਦੇ ਵਿੱਚ, ਅਤੇ ਸਵੇਰੇ ਦਸ ਵਜੇ ਤੋਂ ਬਾਅਦ ਇਹ ਪੀਸ ਤੁਸੀਂ ਲਿਜਾ ਸਕਦੇ ਹੋ ਉੱਥੇ ਜੀ। ਅਤੇ ਨਾਲ ਆਪਣੇ ਕੋਲ ਪਲੇਨ ਕੱਟ ਪੀਸਾਂ ਦੇ ਨਾਲ ਨਾਲ ਜੀ ਉੱਥੇ ਆਪਾਂ ਪ੍ਰਿੰਟ ਪਸ਼ਮੀਨੇ ਦੇ ਪੀਸ ਵੀ ਛੱਡ ਕੇ ਆ ਰਹੇ ਹਾਂ ਜੀ। ਇਹ ਇਹਨਾਂ ਦਾ ਕੱਟ ਪੀਸਾਂ ਦਾ, ਪਸ਼ਮੀਨੇ ਦੇ ਕੱਟ ਪੀਸਾਂ ਦਾ ਰੇਟ ਰਹੂਗਾ ਜੀ ਅੱਸੀ ਰੁਪਏ ਮੀਟਰ, ਅਤੇ ਪਲੇਨ ਕੱਟ ਪੀਸਾਂ ਦਾ ਰੇਟ ਰਹਿਣਾ ਜੀ ਇੱਕ ਸੌ ਪੱਚੀ ਰੁਪਏ ਦਾ ਪੀਸ ਢਾਈ ਮੀਟਰ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਤੁਸੀਂ, ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਿੰਡ ਰੜ ਜੀ ਬਰਨਾ ਡਿਸਟ੍ਰਿਕਟ ਮਾਨਸਾ ਦਾ ਪਿੰਡ ਹੈ ਜੀ। ਅਤੇ ਹਾਂਜੀ, ਅਤੇ ਅੱਜ ਤੁਹਾਡੇ ਲਈ ਪਿੰਡ ਰੜ ਦੇ ਵਿੱਚ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ। ਸਵੇਰੇ ਦਸ ਵਜੇ ਤੋਂ ਬਾਅਦ ਤੁਸੀਂ ਕੱਟ ਪੀਸ ਲਿਜਾ ਸਕਦੇ ਹੋ, ਹਰ ਤਰ੍ਹਾਂ ਦੇ ਸਟੱਫ ਰਹਿਣਗੇ। ਇੱਕ ਵਾਰ ਤੁਹਾਨੂੰ ਝਲਕ ਦਿਖਾ ਦਿੰਦੇ ਹਾਂ ਜੀ ਕੱਟ ਪੀਸਾਂ ਦੀ। ਜਿਵੇਂ ਆਹ ਸਾਰੇ ਪੀਸ ਗਲਾਸ ਔਰਗੈਂਜਾ ਦੇ ਰਹਿਣਗੇ ਜੀ। ਇੱਕ ਆ ਦਿਖਾਈ ਚੱਲੋ ਇੱਕ ਇੱਕ ਬੰਡਲ ਚੱਕ ਕੇ।
ਆਹ ਦੇਖ ਸਕਦੇ ਹੋ, ਸਾਰੇ ਗਲਾਸ ਔਰ ਔਰਗੈਂਜਾ ਦੇ ਕੱਟ ਪੀਸ ਰਹਿਣਗੇ ਜੀ। ਬਹੁਤ ਤਰ੍ਹਾਂ ਦੇ ਫੈਬਰਿਕ ਹੁੰਦੇ ਜੀ ਇਹਨਾਂ 'ਚ, ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ। ਇਹ ਸਾਰੇ ਮਿਕਸ ਫੈਬਰਿਕ ਨੇ ਜੀ, ਵਿੱਚ ਹੀ ਸ਼ਿਮਰ ਹੈ ਅਤੇ ਵਿੱਚ ਹੀ ਕਰਸ਼ ਦਾ ਫੈਬਰਿਕ ਹੈ ਜੀ ਅਤੇ ਵਿੱਚ ਹੀ ਖਾਦੀ ਦਾ ਫੈਬਰਿਕ ਹੈ ਜੀ। ਨੈਕਸਟ ਆਹ ਵਾਲੇ ਦਿਖਾਓ। ਹਾਂਜੀ, ਜੋ ਮੈਂ ਨੈਚੁਰਲ ਦੀ ਗੱਲ ਕਰ ਰਿਹਾ ਸੀ, ਆਹ ਵਾਲੇ ਕਹਿ ਰਿਹਾ ਸੀ, ਇਹ ਨੈਚੁਰਲ ਦੇ ਕੱਟ ਪੀਸ ਹੈ ਜੀ, ਬਹੁਤ ਹੀ ਫਾਈਨ ਫੈਬਰਿਕ ਹੈ ਜੀ ਅਤੇ ਇੱਕ ਸੌ ਪੱਚੀ ਰੁਪਏ ਦਾ ਪੀਸ ਜੀ, ਢਾਈ ਮੀਟਰ ਦਾ ਜੀ। ਦੋ ਪੀਸ ਵੀ ਹੈਗੇ ਇਹਨਾਂ 'ਚ ਜੀ। ਢਾਈ ਸੌ ਦਾ ਸੂਟ ਬਣਨਾ ਜੀ। ਤੁਸੀਂ ਵਿਜਿਟ ਕਿੱਥੇ ਕਰਨਾ ਜੀ? ਪਿੰਡ ਰੜ ਦੇ ਵਿੱਚ ਜਗਸੀਰ ਸਿੰਘ ਦੇ ਘਰ ਜੀ, ਉਹਨਾਂ ਦੀ ਬੇਟੀ ਜੀ ਨੇ ਕੰਮ ਕੀਤਾ ਹੋਇਆ ਜੀ। ਆਹ ਦੇਖੋ ਜੀ, ਆਹ ਕਰਸ਼ ਵਾਲਾ ਫੈਬਰਿਕ ਜੀ, ਇਸ ਦੀ ਬਹੁਤ ਡਿਮਾਂਡ ਹੈ ਜੀ, ਬਹੁਤ ਕਸਟਮਰ ਮੰਗ ਰਹੇ ਸੀ, ਰੀਸਟੋਕ ਕਰਤਾ ਜੀ। ਪਰ ਇਸ ਵਾਰ ਆਪਾਂ ਕਿੰਨੇ ਰੁਪਏ ਦੀ ਕੱਟ ਕੀਤੀ ਹੈ, ਕਿੰਨੇ ਮੀਟਰ ਵਾਲੀ ਕੱਟ ਕੀਤੀ ਹੈ ਜੀ? ਸਿਰਫ ਢਾਈ ਮੀਟਰ ਵਾਲੀ ਕੱਟ ਜੀ। ਜਲਦੀ ਢਾਈ ਮੀਟਰ ਵਾਲੀ ਕੱਟ ਲੈ ਕੇ ਆਏ ਆ ਜੀ ਅਤੇ ਰੇਟ ਵੀ ਇੱਕ ਸੌ ਪੱਚੀ ਰੁਪਏ ਦਾ ਰਹਿਣਾ ਜੀ। ਆਹ ਦੇਖ ਲਓ ਜੀ, ਆਹ ਤਿੰਨ ਚਾਰ ਪੀਸ ਆ ਲਾਈਨਿੰਗ ਵਾਲੇ ਆਏ ਆ ਜੀ ਅਤੇ ਆਹ ਕਰਸ਼ ਦੇ ਫੈਬਰਿਕ ਨੇ ਸਾਰੇ। ਬਾਕੀ ਤੁਸੀਂ ਘਰੇ ਵਿਜਿਟ ਕਰਕੇ ਦੇਖੋ ਜੀ ਪ੍ਰੋਪਰ, ਸਵੇਰੇ ਦਸ ਵਜੇ ਤੋਂ ਬਾਅਦ ਜੀ, ਪਿੰਡ ਰੜ ਦੇ ਵਿੱਚ ਜਗਸੀਰ ਸਿੰਘ ਦੇ ਘਰ ਜੀ, ਦੋ ਨਵੰਬਰ ਨੂੰ ਜੀ। ਉਹ ਸੇਮ ਫੈਬਰਿਕ ਆ ਗਿਆ ਜੀ। ਕਰਸ਼ ਵਾਲੇ ਦੇ ਪੀਸ ਬਹੁਤ ਜ਼ਿਆਦਾ ਆਏ ਇਸ ਵਾਰ ਜੀ, ਕਸਟਮਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਲਾਸਟ ਟਾਈਮ ਜੀ। ਆਹ ਦਿਖਾ ਦਿਓ ਜਲਦੀ ਜਲਦੀ। ਆਹ ਵਾਲੇ ਫੈਬਰਿਕ ਵੀ ਬਹੁਤ ਸੋਹਣੇ ਹੈ ਜੀ, ਮਿੰਟੋਕ ਅਤੇ ਮੈਕ ਵਨ ਵਰਗੇ ਕੱਪੜੇ ਇਹਨਾਂ ਵਿੱਚ ਆਏ ਆ ਜੀ। ਆ ਫੇਰ ਗਲਾਸ ਦੇ ਆ ਗਏ ਜੀ, ਇਸ ਵਾਰ ਡਾਰਕ ਰੰਗ ਆਇਆ ਜੀ ਗਲਾਸ 'ਚ। ਲਾਸਟ ਟਾਈਮ ਸਾਰੇ ਲਾਈਟ ਕਲਰ ਆਏ ਸੀ, ਇਸ ਵਾਰ ਡਾਰਕ ਰੰਗ ਆਇਆ ਜੀ। ਆ ਆ ਪ੍ਰਿੰਟਡ ਫੈਂਡੀ ਅਤੇ ਪਲੇਨ ਫੈਂਡੀ ਦੇ ਕੱਟ ਪੀਸ ਕਾਫੀ ਕੁਆਂਟਿਟੀ ਦੇ ਵਿੱਚ ਆਇਆ ਜੀ ਮਾਲ। ਟੋਟਲ ਪੀਸਾਂ ਦੀ ਕੁਆਂਟਿਟੀ ਦਿਖਾ ਦਿਓ ਜੀ। ਟੋਟਲ ਚਾਲੀ ਪੀਸ ਨੇ ਇਹ ਜੀ ਢਾਈ ਮੀਟਰ ਦੇ। ਹਾਂਜੀ, ਰੱਖ ਦਿਓ। ਇੱਕ ਪਾਰਸਲ ਹੋਰ ਹੈ ਜੀ ਫੈਂਡੀ ਦਾ, ਉਹ ਵੀ ਦੱਸਦੇ ਆ ਜੀ ਟੋਟਲ ਕਿੰਨੇ ਪੀਸ ਨੇ। ਟੋਟਲ ਇਹ ਚਾਰ ਸੌ ਪੰਜ ਪੀਸ ਨੇ ਜੀ, ਇੱਕ ਸੌ ਪੱਚੀ ਰੁਪਏ ਦਾ ਇੱਕ ਪੀਸ ਹੈ। ਆਹ ਤੁਸੀਂ ਦੇਖ ਸਕਦੇ ਹੋ ਜੀ
ਪੈਂਤੀ ਪੀਸ।
ਕ੍ਰਸ਼ ਸੀਜ਼ਨਸ ਅਤੇ ਆਹ ਬੰਦੇਜ ਦੇ ਵਿੱਚ ਹੈ ਨਾ, ਤਿੰਨ ਚਾਰ ਪ੍ਰਿੰਟ ਬਹੁਤ ਸੋਹਣੇ ਆਏ ਆ ਜੀ। ਇਹ ਚਾਰ ਪੰਜ ਪੀਸ ਹੀ ਹੈ ਜੀ, ਪੀਸ ਰਹਿਣਾ ਇੱਕ ਸੌ ਪੱਚੀ ਰੁਪਏ ਦਾ ਜੀ। ਹਾਂਜੀ, ਨੈਕਸਟ ਰੱਖ ਦਿਓ ਜੀ। ਇਹ ਪੈਂਤੀ ਪੀਸ ਨੇ ਟੋਟਲ। ਹਾਂਜੀ, ਆ ਆ ਵੀ ਦੇਖ ਸਕਦੇ ਹੋ ਜੀ, ਇਹ ਸਾਰੇ ਕ੍ਰਸ਼ ਵਾਲੇ ਫੈਬਰਿਕ ਨੇ ਜੀ। ਬਾਕੀ ਤੁਸੀਂ ਪਿੰਡ ਰੜ ਦੇ ਵਿੱਚ ਵਿਜਿਟ ਕਰੋ ਜੀ ਅਤੇ ਸੋਹਣੇ ਸੋਹਣੇ ਪੀਸ ਲਿਜਾ ਸਕਦੇ ਹੋ। ਇੱਕ ਸੌ ਪੱਚੀ ਰੁਪਏ ਦਾ ਢਾਈ ਮੀਟਰ ਦਾ ਪੀਸ ਰਹਿਣਾ ਜੀ। ਪਸ਼ਮੀਨੇ ਦੇ ਜੋ ਕੱਟ ਪੀਸ ਰਹਿਣਗੇ ਜੀ, ਐਕਚੁਅਲੀ ਵਿੱਚ ਅਸੀਂ ਲੇਟ ਹੋ ਰਹੇ ਹਾਂ, ਨਹੀਂ ਤਾਂ ਤੁਹਾਨੂੰ ਪ੍ਰੋਪਰ ਖੋਲ੍ਹ ਕੇ ਦਿਖਾ ਦਿੰਦੇ, ਕਿਉਂਕਿ ਮਾਲ ਛੱਡ ਗਿਆ ਨੇ। ਅਤੇ ਤੁਸੀਂ ਉੱਥੇ ਪਿੰਡ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਸਾਰੇ ਕੱਟ ਪੀਸਾਂ ਦੀ ਡਿਜ਼ਾਇਨਿੰਗ। ਹਾਂਜੀ, ਜੋ ਕੱਟ ਪੀਸਾਂ ਦਾ ਰੇਟ ਰੂ ਅੱਸੀ ਰੁਪਏ ਮੀਟਰ ਦਿੱਤੇ ਜਾਣਗੇ, ਜੋ ਪਲੇਨ ਕੱਟ ਪੀਸ ਰਹਿਣਗੇ ਇੱਕ ਸੌ ਪੱਚੀ ਰੁਪਏ ਦਾ ਪੀਸ ਦਿੱਤਾ ਜਾਊਗਾ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜਰੂਰ ਔਨ ਕਰੋ।
ਨੇੜੇ ਦੇ ਪਿੰਡਾਂ ਨੂੰ ਜ਼ਰੂਰ ਬੇਨਤੀ ਹੈ ਕਿ ਤੁਸੀਂ ਕੱਟ ਪੀਸ ਲੈਣ ਦੇ ਲਈ ਪਿੰਡ ਰੜ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਜਗਸੀਰ ਸਿੰਘ ਦੇ ਘਰ। ਹਾਂਜੀ ਹਾਂਜੀ, ਬਸ ਧੰਨਵਾਦ ਜੀ, ਸ਼ੁਕਰੀਆ ਜੀ।